ਦੀਵਾਨ ਟੋਡਰਮਲ ਜੀ ਦੇ ਨਾਮ ਦੇ ਉੱਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਅ, ਇੱਕ ਰਸੋਈ ਸ਼ੁਰੂ ਕੀਤੀ ਗਈ ਸੀ, ਜਿਹਦੇ ਜ਼ਰੂਰਤਮੰਦਾਂ ਲਈ ਦਸ ਰੁਪਏ 'ਚ ਭਰ ਪੇਟ ਖਾਣੇ ਦੀ ਸੁਵਿਧਾ ਸ਼ੁਰੂ ਹੋਈ ਸੀ। ਔਰ ਇਹ ਜਿਹੜੀ ਰਸੋਈ ਹੈ, ਖਾਲੀ ਖਾਣਾ ਖਵਾਉਣ ਦੀ ਸੇਵਾ ਨਹੀਂ ਹੈ। ਇੱਕ ਸੱਚਾ ਤੇ ਸੁੱਚਾ ਇਤਿਹਾਸ ਜਿਹੜਾ ਜਾਣ ਬੁੱਝ ਕੇ ਇੱਕ ਪਕਸ਼ੀਆ ਤੌਰ ਦੇ ਉੱਤੇ ਵਿਸਮ੍ਰਿਤ ਕਰ ਦਿੱਤਾ ਗਿਆ ਸੀ, ਇਤਿਹਾਸ ਦੇ ਪੰਨਿਆਂ ਤੋਂ ਗਾਇਬ ਕਰਨ ਦੀ ਜਿਹਨੂੰ ਕੋਸ਼ਿਸ਼ ਕੀਤੀ, ਉਹਨੂੰ ਜਿੰਦਾ ਕਰਨ ਦਾ ਇੱਕ ਪ੍ਰਯਾਸ ਹੈ Hindu Nya Peeth ਵੱਲੋਂ। ਇਸ ਰਸੋਈ ਦੇ ਵਿੱਚ ਅੱਜ ਅ, ਸ਼ਹੀਦੀ ਦਿਨਾਂ ਦੀ ਸ਼ੁਰੂਆਤ ਦੇ ਵਿੱਚ Ludhiana ਸ਼ਹਿਰ ਦੇ ਗਣਮਾਨਿਆ ਲੋਕ ਰਕੇਸ਼ ਕਪੂਰ ਜੀ, ਕੁਲਭੂਸ਼ਣ ਗੋਇਲ ਜੀ, ਗੋਲਡੀ ਸੱਭਰਵਾਲ ਜੀ, ਵਿਪਨ ਵਿਨਾਇਕ ਜੀ ਔਰ ਵਿਕਰਮ ਬਾਲੀ ਜੀ ਆਏ ਨੇ ਔਰ ਇਸ ਰਸੋਈ ਨਾਲ ਜੁੜੇ ਆ। ਅੱਜ ਉਹਨਾਂ ਨੇ ਇਸ ਰਸੋਈ 'ਚ ਸੇਵਾ ਕੀਤੀ ਹੈ, ਆਪਣੇ ਮਾਰਗਦਰਸ਼ਨ ਦਿੱਤਾ ਕਿ ਕਿਸ ਤਰ੍ਹਾਂ ਅਸੀਂ ਇਸ ਸੇਵਾ ਨੂੰ ਬਿਹਤਰ ਤਰੀਕੇ ਨਾਲ ਹੋਰ ਇਲਾਕਿਆਂ ਦੇ ਵਿੱਚ ਲਿਜਾ ਸਕਦੇ ਹਾਂ।
Ludhiana ਦੇ ਗਾਂਧੀ ਨਗਰ ਵਿਖੇ Hindu Nya Peeth ਅਤੇ ਦੀਵਾਨ ਟੋਡਰ ਮੱਲ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਦਸ ਰੁਪਏ ਭੋਜਨ ਭਰ ਪੇਟ ਲੋਕਾਂ ਨੂੰ ਖੁਆ ਕੇ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਪ੍ਰਵੀਨ ਡੰਗ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਟੀਮ ਵੱਲੋਂ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਅੱਜ ਵੀ Sahibzada ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਪਰਾਲਾ ਕੀਤਾ ਗਿਆ।
ਜਿਸ ਤਰ੍ਹਾਂ ਅੱਜ ਤੋਂ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ ਪੰਜਾਬ 'ਚ, ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬ ਆਪਣੇ ਪਰਿਵਾਰ ਤੋਂ ਵਿਛੜ ਗਏ ਸੀਗੇ ਔਰ ਰੋਜ਼ ਅ, ਧਰਮ ਦੀ ਸਥਾਪਨਾ ਲਈ, ਧਰਮ ਦੀ ਰਾਖੀ ਲਈ ਕੁਰਬਾਨੀਆਂ ਹੋਈਆਂ ਸੀ ਪੰਜਾਬ ਦੀ ਧਰਤੀ ਦੇ ਉੱਤੇ। ਔਰ ਉਸ ਵੇਲੇ ਜਿਸਲੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਵੱਲੋਂ ਅਣਗਿਣਤ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ ਸੀ, ਉਹਨਾਂ ਨੂੰ ਲਾਲਚ ਦਿੱਤੇ ਗਏ ਸੀ ਕਿ ਧਰਮ ਪਰਿਵਰਤਨ ਕਰੋ, ਤੁਹਾਨੂੰ ਹਰ ਤਰ੍ਹਾਂ ਦੀ ਸੁਵਿਧਾ ਦੇਵਾਂਗੇ, ਪਰ ਅ, ਵੀਰ ਬਾਲਕਾਂ ਨੇ, ਸਾਹਿਬਜ਼ਾਦਿਆਂ ਨੇ ਕਿਸੇ ਤਰ੍ਹਾਂ ਦੇ ਲਾਲਚ ਨੂੰ ਨਹੀਂ ਮੰਨਿਆ ਔਰ ਸ਼ਹਾਦਤ ਦੇਣੀ ਮਨਜ਼ੂਰ ਕੀਤੀ। ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਲੋਕਾਂ ਤੱਕ ਪਹੁੰਚੇ, ਕਿਸ ਪਰਪਜ਼ ਲਈ ਉਹ ਸ਼ਹੀਦ ਹੋਏ ਸੀ ਲੋਕਾਂ ਤੱਕ ਪਹੁੰਚੇ, ਇਸ ਲਈ Hindu Nya Peeth ਵੱਲੋਂ ਦੀਵਾਨ ਟੋਡਰਮਲ ਜੀ ਦੇ ਨਾਮ ਦੇ ਉੱਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਅ, ਇੱਕ ਰਸੋਈ ਸ਼ੁਰੂ ਕੀਤੀ ਗਈ ਸੀ, ਜਿਹਦੇ ਜ਼ਰੂਰਤਮੰਦਾਂ ਲਈ ਦਸ ਰੁਪਏ 'ਚ ਭਰ ਪੇਟ ਖਾਣੇ ਦੀ ਸੁਵਿਧਾ ਸ਼ੁਰੂ ਹੋਈ ਸੀ। ਔਰ ਇਹ ਜਿਹੜੀ ਰਸੋਈ ਹੈ, ਖਾਲੀ ਖਾਣਾ ਖਵਾਉਣ ਦੀ ਸੇਵਾ ਨਹੀਂ ਹੈ। ਇੱਕ ਸੱਚਾ ਤੇ ਸੁੱਚਾ ਇਤਿਹਾਸ ਜਿਹੜਾ ਜਾਣ ਬੁੱਝ ਕੇ ਇੱਕ ਪਕਸ਼ੀਆ ਤੌਰ ਦੇ ਉੱਤੇ ਵਿਸਮ੍ਰਿਤ ਕਰ ਦਿੱਤਾ ਗਿਆ ਸੀ, ਇਤਿਹਾਸ ਦੇ ਪੰਨਿਆਂ ਤੋਂ ਗਾਇਬ ਕਰਨ ਦੀ ਜਿਹਨੂੰ ਕੋਸ਼ਿਸ਼ ਕੀਤੀ, ਉਹਨੂੰ ਜਿੰਦਾ ਕਰਨ ਦਾ ਇੱਕ ਪ੍ਰਯਾਸ ਹੈ Hindu Nya Peeth ਵੱਲੋਂ। ਔਰ ਇਸ ਰਸੋਈ ਦੇ ਵਿੱਚ ਅੱਜ ਅ, ਸ਼ਹੀਦੀ ਦਿਨਾਂ ਦੀ ਸ਼ੁਰੂਆਤ ਦੇ ਵਿੱਚ Ludhiana ਸ਼ਹਿਰ ਦੇ ਗਣਮਾਨਿਆ ਲੋਕ ਰਕੇਸ਼ ਕਪੂਰ ਜੀ, ਕੁਲਭੂਸ਼ਣ ਗੋਇਲ ਜੀ, ਗੋਲਡੀ ਸੱਭਰਵਾਲ ਜੀ, ਵਿਪਨ ਵਿਨਾਇਕ ਜੀ ਔਰ ਵਿਕਰਮ ਬਾਲੀ ਜੀ ਆਏ ਨੇ ਔਰ ਇਸ ਰਸੋਈ ਨਾਲ ਜੁੜੇ ਆ। ਅੱਜ ਉਹਨਾਂ ਨੇ ਇਸ ਰਸੋਈ 'ਚ ਸੇਵਾ ਕੀਤੀ ਹੈ, ਆਪਣੇ ਮਾਰਗਦਰਸ਼ਨ ਦਿੱਤਾ ਕਿ ਕਿਸ ਤਰ੍ਹਾਂ ਅਸੀਂ ਇਸ ਸੇਵਾ ਨੂੰ ਬਿਹਤਰ ਤਰੀਕੇ ਨਾਲ ਹੋਰ ਇਲਾਕਿਆਂ ਦੇ ਵਿੱਚ ਲਿਜਾ ਸਕਦੇ ਹਾਂ। ਅਸੀਂ ਉਹਨਾਂ ਨੂੰ ਸੁਝਾਵਾਂ ਨੂੰ ਆਤਮਸਾਤ ਕਰਦੇ ਹੋਏ ਪ੍ਰਯਾਸ ਕਰਾਂਗੇ, ਲੁਧਿਆਣੇ 'ਚ ਜਿੱਥੇ ਹੋਰ ਵੀ ਜ਼ਰੂਰਤ ਹੈ ਇਹ ਸੇਵਾ ਬੂਥਾਂ ਦੀ, ਅਸੀਂ ਉਹ ਬੂਥ ਸ਼ੁਰੂ ਕਰਾਂਗੇ।
ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ, ਮਾਤਾ ਗੁਜਰੀ ਜੀ, ਉਹਨਾਂ ਦੇ ਦੋ ਸਾਹਿਬਜ਼ਾਦੇ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਜਦੋਂ ਸ਼ਹੀਦ ਹੋ ਗਏ ਤੇ ਉਹਨਾਂ ਨੂੰ ਅੰਤਿਮ ਸੰਸਕਾਰ ਵਾਸਤੇ ਵੀ ਜਗ੍ਹਾ ਨਹੀਂ ਦਿੱਤੀ ਗਈ। ਦੀਵਾਨ ਟੋਡਰਮਲ ਜੀ ਅੱਗੇ ਆਏ ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਲੈਣ ਲਈ। ਉਹਨਾਂ ਨੂੰ ਕਿਹਾ ਗਿਆ ਕਿ ਜਗ੍ਹਾ ਜਿਹੜੀ ਹੈ, ਜਿੰਨੀ ਜਗ੍ਹਾ ਚਾਹੀਦੀ ਹੈ, ਉਹਨਾਂ ਸੋਨੇ ਦੀਆਂ ਜਿਹੜੇ ਸਿੱਕੇ ਹੈ ਉਹ ਤੁਸੀਂ ਵਿਛਾ ਦਿਓ ਤੇ ਤਾਂ ਮਿਲੇਗੀ ਜਗ੍ਹਾ। ਉਹਨਾਂ ਨੇ ਚਾਰ ਗੱਜ ਜਗ੍ਹਾ ਲੈਣ ਵਾਸਤੇ, ਅੰਤਿਮ ਸੰਸਕਾਰ ਵਾਸਤੇ ਅਰਬਾਂ ਰੁਪਏ ਦੇ ਸਿੱਕੇ ਉਹਨਾਂ ਨੂੰ ਦੇਣੇ ਪਏ ਉਹਦੇ ਬਦਲੇ 'ਚ। ਤੇ ਇਹ ਜੋ ਸ਼ਹੀਦੀ ਦਿੱਤੀ ਉਹਨਾਂ ਨੇ, ਧਰਮ ਨਹੀਂ ਹਾਰਿਆ, ਧਰਮ ਦੀ ਰੱਖਿਆ ਕੀਤੀ। ਅੰਤਿਮ ਸੰਸਕਾਰ ਵਾਸਤੇ ਜਗ੍ਹਾ ਲੈਣ ਵਾਸਤੇ ਦੀਵਾਨ ਟੋਡਰਮਲ ਜੀ ਅੱਗੇ ਆਏ। ਇਹ ਇੱਕ ਸਾਡੇ ਸਮਾਜ 'ਚ ਇੱਕ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਹੈ। ਇਹ ਜੋ ਸੰਦੇਸ਼ ਹੈ, ਇਹ ਜੋ ਹਿਸਟਰੀ ਹੈ, ਇਹ ਸਾਡੇ ਸਮਾਜ 'ਚ ਉਹਦਾ ਪ੍ਰਚਾਰ ਕਰਨ ਵਾਸਤੇ ਪ੍ਰਵੀਨ ਡੰਗ ਜੀ, ਉਹਨਾਂ ਦੀ ਜਿਹੜੀ ਸੰਸਥਾ Hindu Nya Peeth ਤੇ ਉਹਨਾਂ ਦੀ ਸਾਰੀ ਟੀਮ ਬੜੀ ਵਧਾਈ ਦੀ ਪਾਤਰ ਹੈ ਕਿ ਉਹ ਟੋਡਰਮਲ ਜੀ, ਦੀਵਾਨ ਜੀ ਟੋਡਰਮਲ ਜੀ ਦੇ ਨਾਮ ਤੇ ਉਹ ਰਸੋਈ ਚਲਾ ਰਹੇ ਨੇ ਪਿਛਲੇ ਚਾਰ ਸਾਲ ਤੋਂ। ਦਸ ਰੁਪਏ ਦੀ ਥਾਲੀ ਦੇ ਰਹੇ ਨੇ ਹਰ ਰੋਜ਼ ਸੈਂਕੜੇ ਜਿਹੜੇ ਜ਼ਰੂਰਤਮੰਦ ਨੇ। ਇਹਦੇ ਵਾਸਤੇ ਇਹ ਵਧਾਈ ਦੇ ਪਾਤਰ ਨੇ ਤੇ ਮੈਂ ਅੱਜ ਬੜੀ ਫਖਰ, ਬੜਾ ਖੁਸ਼ੀ ਮਹਿਸੂਸ ਕਰ ਰਿਹਾ ਕਿ ਅੱਜ ਇਸ ਪ੍ਰੋਗਰਾਮ ਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।